ਮంత్రి ਡਾਕਟਰ ਰਵਜੋਤ ਸਿੰਘ ਦੀ ਫੋਟੋ ਵਾਇਰਲ ਹੋਣ ਤੋਂ ਬਾਅਦ ਸਿਆਸਤ ਪੰਜਾਬ ਦੇ ਵਿੱਚ ਗਰਮਾਈ ਦਿਖ ਰਹੀ ਹੈ ਜਿਸ ਦੇ ਚੱਲਦੇ ਹੋਏ ਕਾਂਗਰਸ ਨੇਤਾ ਪਵਨ ਆਦਿਆ ਵੱਲੋਂ ਹੁਸ਼ਾਰਪੁਰ ਵਿਖੇ ਡਾਕਟਰ ਰਵਜੋਤ ਦੀ ਫੋਟੋ ਵਾਇਰਲ ਹੋਣ ਤੋਂ ਬਾਅਦ ਕੀਤੀ ਗਈ ਪ੍ਰੈਸ ਕਾਨਫਰੰਸ ਅਤੇ ਪੜਕੇ ਕੀ ਹੈ ਪੂਰਾ ਮਾਮਲਾ ਵੇਖੋ ਪੂਰੀ ਰਿਪੋਰਟ ਪਹਿਲੇ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡੇ ਛੋਟੇ ਜਿਹੇ ਸਨੇਹ ਤੇ ਆਇਓ ਪ੍ਰੈਸ ਕਾਨਫਰੰਸ ਦਾ ਮਕਸਦ ਇੱਕ ਅਜੇ ਸ਼ਪੈਸ਼ਲ ਸੀ ਦੋ ਦਿਨ ਤੋਂ ਇੱਕ ਫੋਟੋ ਵਾਇਰਲ ਹੋ ਰਹੀ ਆ ਜਿਹੜੀ ਕਿ ਇੱਕ ਹਲਚਲ ਦਾ ਮੌਜੂ ਬਣੀ ਹੋਈ ਆ ਮੈਂ ਇਸ ਮੁੱਦੇ ਤੇ ਕੁਝ ਕਹਿਣਾ ਨਹੀਂ ਸੀ ਚਾਹੁੰਦਾ ਕਿਉਂਕਿ ਜਿਸ ਵੇਲੇ ਮੈਨੂੰ ਪਤਾ ਲੱਗਾ ਜੀ ਬਿਓ ਬਣਾ ਦਾ ਇੰਡੀਵਿਜੂਅਲ ਆ ਇਹ ਹੈ ਉਹ ਹੈ ਮੈਂ ਸੁਣਦਾ ਰਿਹਾ ਮਸਲਾ ਉਸ ਵੇਲੇ ਮੈਨੂੰ ਨਹੀਂ ਅੱਛਾ ਲੱਗਿਆ ਜਿਸ ਵੇਲੇ ਇੱਕ ਜਾਤੀ ਤੇ ਗੱਲ ਕੀਤੀ ਗਈ ਇਹ ਗੱਲ ਕਹੀ ਗਈ ਵੀ ਮੈਂ ਦਲਤ ਸਮਾਜ ਚੋਂ ਆ ਤੇ ਤਦ ਮੇਰੇ ਨਾਲ ਤੱਕਾ ਹੋਇਆ ਮੈਂ ਵੀ ਦਲਿਤ ਸਮਾਜ ਚੋਂ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਕੋਈ ਵੀ ਗੱਲ ਕਰ ਜਾਈਏ ਤੇ ਆਪਾਂ ਫਿਰ ਬਾਅਦ ਦੇ ਵਿੱਚ ਇੱਕ ਆਪਣੇ ਸਮਾਜ ਦੀ ਚਾਦਰ ਉਡਕੇ ਜਾਂ ਆਪਾਂ ਕੰਬਲ ਉਡਕੀ ਤੁਰ ਪਈਏ ਜਿਹੜਾ ਬੰਦਾ ਪੋਲਿਟੀਕਲ ਹੋ ਜਾਂਦਾ ਹੈ ਮੇਰੀ ਨਜ਼ਰ ਛੋ ਮੇ ਵੀ ਹੋ ਸਕਦਾ ਕਿ ਮੈਂ ਰੋਂਗ ਹੋਵਾਂ ਮਗਰ ਜਿਹੜਾ ਬੰਦਾ ਕੋਈ ਚੁਣਿਆ ਜਾਵੇ ਜਿਹੜਾ ਬੰਦਾ ਪੋਲਿਟੀਕਲ ਹੁੰਦਾ ਹੈ ਉਹ ਸਾਰੇ ਸਮਾਜ ਦਾ ਹੁੰਦਾ ਉਹਦਾ ਇੱਕ ਸਮਾਜ ਨਹੀਂ ਰਹਿ ਜਾਂਦਾ ਉਹਨੇ ਪੂਰਾ ਭਾਰਤ ਦੀ ਜਾਂ ਪੂਰੀ ਸਟੇਟ ਦੀ ਪੂਰੇ ਦੇਸ਼ ਦੀ ਜਾਂ ਪੂਰੇ ਜ਼ਿਲ੍ਹੇ ਦੀ ਗੱਲ ਕਰਨੀ ਹੁੰਦੀ ਹੈ ਉਹਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਔਰ ਜਿਹੜੀਆਂ ਜ਼ਿੰਮੇਵਾਰੀਆਂ ਵੱਧੀਆਂ ਜਿਸੇ ਲਈ ਉਹਨਾਂ ਨੇ ਕਿਹਾ ਜੀ ਵੀ ਇਹ ਜਿਹੜੀਆਂ ਮੇਰੀਆਂ ਫੋਟੋ ਵਾਇਰਲ ਹੋਈਆਂ ਆ ਇਹ ਮੇਰੀ ਐਕਸ ਵਾਈਫ ਦੇ ਨਾਲ ਆ ਮੇਰਾ ਪਰਿਵਾਰਿਕ ਮਸਲਾ ਆ ਮਗਰ ਇਸ ਮਸਲੇ ਨੂੰ ਕੁਝ ਸਿਆਸੀ ਬੰਦੇ ਤੂਲ ਦੇਣਾ ਚਾਹੁੰਦੇ ਆ ਇਹ ਕਰਨਾ ਚਾਹੁੰਦੇ ਆ ਵੀ ਲੁਧਿਆਣੇ ਦੀ ਚੋਣ ਦੇਖਦੇ ਹੋਏ ਇਹ ਜਿਹੜੀ ਲੁਧਿਆਣੇ ਦੀ ਚੋਣ ਦੀ ਆਪਾਂ ਗੱਲ ਕਰਦੇ ਆ ਉਥੇ ਤਾਂ ਪ੍ਰਚਾਰ ਹੀ ਬੰਦ ਹੋ ਗਿਆ ਤੇ ਜੇ ਕਿਸੇ ਨੇ ਇਹਨੂੰ ਸਿਆਸੀ ਰੰਗ ਦੇਣਾ ਹੁੰਦਾ ਤੇ 10 ਸਾਲ ਦੀਆਂ ਫੋਟੋ ਦੱਸਦੇ ਆ ਡਾਕਟਰ ਸਾਹਿਬ 10 ਸਾਲ ਦੀਆਂ ਫੋਟੋ ਤੇ ਵੀ ਉਸ ਵੇਲੇ ਜਦੋਂ ਚੋਣ ਆ ਸ਼ੁਰੂ ਹੋਇਆ ਉਦੋਂ ਕਰ ਦਿੰਦੇ ਕੋਈ ਵੀ ਅਗਰ ਪੋਲਿਟੀਕਲ ਬੰਦਾ ਹੋਦਾ ਕੋਈ ਫਾਇਦਾ ਲੈਣਾ ਚਾਹੂਗਾ ਤੇ ਸਮਾਂ ਰਹਿੰਦੇ ਕੋਈ ਗੱਲ ਕਰੂਗਾ ਜਾਂ ਸਮੇਂ ਤੋਂ ਬਾਅਦ ਕਰੇਗਾ ਨੰਬਰ 1 ਸੈਕੰਡ ਗੱਲ ਮੈਂ ਇਹ ਕਰਨੀ ਚਾਹੁੰਦਾ ਤੁਹਾਡੇ ਸਾਰੇ ਵੀਰਾਂ ਦੇ ਨਾਲ ਕਿ ਇਹਨਾਂ ਦੇ ਜਿਸ ਵੇਲੇ ਇਲੈਕਸ਼ਨ ਇਹਨਾਂ ਨੇ ਤਿੰਨ ਲੜੇ। ਇੰਨਾ ਇਲੈਕਸ਼ਨਾਂ ਦੇ ਵਿੱਚ ਕਦੀ ਵਾਇਰਲ ਨਹੀਂ ਹੋਈ ਏ ਫੋਟੋ। ਇਹਨਾਂ ਦੇ ਆਪ ਦੇ ਐਮ.ਐਲ.ਏ ਦੇ ਇਲੈਕਸ਼ਨ ਇਹਨਾਂ ਨੇ ਦੋ ਲੜੇ ਆ। ਉਹਦੇ ਤੋਂ ਬਾਅਦ ਇੱਕ ਐਮ.ਪੀ ਦਾ ਵੀ ਇਲੈਕਸ਼ਨ ਲੜਿਆ ਆ। ਮੈਂ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਫਿਰ ਉਦੋਂ ਕਿਉਂ ਨਹੀਂ ਵਾਇਰਲ ਹੋ ਗਈ ਫੋਟੋ ਇਹ। ਮੰਨ ਲਓ ਵੀ ਇਹ ਜਿਹੜੀ ਗੱਲ ਕਹਿੰਦੇ ਆ ਵੀ ਮੇਰੀ ਐਕਸ ਵਾਈਫ ਆ। ਇਹ ਕਹਿ ਰਹੇ ਐਕਸ ਵਾਈਫ ਆ। ਮੈਨੂੰ ਉਹਦਾ ਅਤਰਾਜ ਵੀ ਕਿਸੇ ਗੱਲ ਦਾ ਕੋਈ ਨਹੀਂ ਇਹਨਾਂ ਦੀ ਐਕਸ ਵਾਈਫ ਆ। ਕੀ ਹੈ ਕੀ ਨਹੀਂ ਹੈ। ਇਹ ਤੇ ਜਿਹੜੀ ਗੱਲ ਕਹਿੰਦੇ ਆ ਵੀ ਮੈਂ ਕੋਰਟ 'ਚ ਜਾਵਾਂਗਾ ਕੋਰਟ 'ਚ ਜਾ ਕੇ ਉਹਦੇ ਵਿੱਚ ਰੱਖਣਗੇ ਆਪਣਾ ਪੱਖ ਕੋਰਟ ਕੀ ਫੈਸਲਾ ਦਿੰਦਾ ਹੈ ਉਹ ਕੋਰਟ ਤੇ ਨਿਰਭਰ ਜੋ ਕੋਰਟ ਫੈਸਲਾ ਦਵੇ ਉਹ ਇਹਨਾਂ ਨੂੰ ਵੀ ਤੇ ਸਾਰਿਆਂ ਨੂੰ ਮੰਨਣਾ ਪਵੇਗਾ ਮੈਨੂੰ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ ਹੈ ਮਗਰ ਇਹ ਗੱਲ ਕਹਿ ਰਹੇ ਆ ਵੀ ਮੈਂ ਤਾਂ ਇਹ ਜਿਹੜੀਆਂ ਫੋਟੋ ਆ ਮੇਰੀਆਂ ਪਰਸਨਲ ਆ 10 ਸਾਲ ਪਹਿਲਾਂ ਦੀਆਂ ਉਸ ਬੀਬੀ ਨਾਲ ਤਲਾਕ ਹੋ ਗਿਆ ਇਹ ਕਹਿੰਦੇ ਵੀ ਮੇਰੀ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਜਿਹੜੀ ਆ ਬਦਨਾਮੀ ਹੋਈ ਆ ਮੈਂ ਇਹ ਗੱਲ ਕਰਨਾ ਚਾਹੁੰਦਾ ਤੁਸੀਂ ਸਾਰੇ ਪੜ੍ਹੇ ਲਿਖੇ ਬੰਦੇ ਤੇ ਬਹੁਤ ਹੀ ਵਧੀਆ ਆਲਾ ਦਿਮਾਗ ਵਾਲੇ ਬੈਠੇ ਹੋ ਜਦੋਂ ਸਾਡਾ ਕਿਸੇ ਦੇ ਨਾਲ ਤਲਾਕ ਹੋ ਜਾਏ ਅਸੀਂ ਉਹਦਾ ਸਮਾਨ ਜਿਹੜਾ ਹੈ ਚਾਹੇ ਉਹ ਪੰਚਾਇਤੀ ਤਲਾਕ ਹੋਵੇ ਤੇ ਚਾਹੇ ਹੋਵੇ ਕੋਰਟ ਦੇ ਥਰੂ ਤਲਾਕ ਹੋਵੇ ਉਹਦਾ ਸਮਾਨ ਜਿਹੜਾ ਉਹਦੇ ਨਾਲ ਰਿਲੇਟਿਡ ਚੀਜ਼ਾਂ ਹੈਗੀਆਂ ਉਹਨੂੰ ਸਾਰਿਆਂ ਨੂੰ ਉਸ ਵੇਲੇ ਆਪਾਂ ਖਲਾਸ ਕਰਦੀਦਾ ਉਹਦੇ ਤੱਕ ਪਹੁੰਚਾ ਦਿੰਦਾ ਕਿਆ ਮੈਂ ਪੁੱਛਣਾ ਚਾਹੁੰਦਾ ਹਾਂ ਮੰਤਰੀ ਸਾਹਿਬ ਨੂੰ ਪੇ ਮੰਤਰੀ ਸਾਹਿਬ ਇਹ ਜਿਹੜੀਆਂ ਫੋਟੋ ਸਾਂਭ ਕੇ ਰੱਖੀਆਂ ਹੋਈਆਂ ਸਗੀਆਂ ਆਪਾਂ ਇਹ ਤੁਸੀਂ ਫੋਟੋ ਸਾਂਭ ਕੇ ਰੱਖੀਆਂ ਆਈਆਂ ਸੀ ਜਾਂ ਤੁਹਾਡੇ ਬੈੱਡਰੂਮ ਦੇ ਵਿੱਚ ਆ ਕੇ ਕਿਸੇ ਨੇ ਖਿੱਚ ਲਈਆਂ ਜਾਂ ਤੁਸੀਂ ਕਿਸੇ ਨਾਲ ਸ਼ੇਅਰ ਕੀਤੀਆਂ ਆਪਣੀ ਗੱਲ ਤਾਂ ਆਪਾਂ ਕਹਿ ਦਿੱਤੀ ਮੰਨ ਲਓ ਆਪਣੀ ਗੱਲ ਕਹਿ ਦਿੱਤੀ ਵੀ ਇਹਦਾ ਮੈਨੂੰ ਨੁਕਸਾਨ ਆ ਮੈਂ ਮੰਨਦਾ ਕਿ ਜਿਹਦੇ ਬੱਚੇ ਇਦਾਂ ਦੀਆਂ ਫੋਟੋ ਦੇਖਦੇ ਚਾਹੇ ਉਹ ਆਪ ਹੋਣ ਚਾਹੇ ਕੋਈ ਹੋਵੇ ਕਿਉਂਕਿ ਆਪਾਂ 2 ਲੱਖ ਘੱਟੋ ਘੱਟ ਬੰਦੇ ਦੇ ਨਿਮਾਇਂਦਗੀ ਕਰਦੇ ਆ। ਕੀ ਆ ਉਹ ਕੁੜੀਆਂ ਨੇ ਉਹ ਮੁੰਡਿਆਂ ਨੇ ਉਹ ਬੀਬੀਆਂ ਨੇ ਉਹ ਬੱਚਿਆਂ ਨੇ ਜਿਨ੍ਹਾਂ ਨੇ ਫੋਟੋ ਦੇਖੀਆਂ ਅਤਰਾਜੋਕ ਉਕਿਆ ਅਸਰ ਗਿਆ ਹੋਵੇਗਾ ਉਹਦੇ ਤੋਂ ਬਾਅਦ ਇੱਥੇ ਹੀ ਬਸ ਨਹੀਂ ਆ ਇਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਉਹ ਜਿਹੜੀ ਬੀਬੀ ਆ ਉਹ ਸਾਡੇ ਸਮਾਜ ਦੀ ਆ ਸਾਡੇ ਦੇਸ਼ ਦੀ ਆ ਸਾਡੀ ਸਟੇਟ ਦੀ ਆ ਜੇਸੇ ਲਈ ਉਹਨੇ ਇਹਨਾਂ ਦੇ ਨਾਲੋਂ ਤਲਾਕ ਲੈ ਲਿਆ ਜਾਂ ਇਹਨਾਂ ਨੇ ਕਰ ਦਿੱਤਾ ਤਲਾਕ ਉਹਦੇ ਤੋਂ ਬਾਅਦ ਉਹਨੇ ਆਪਣਾ ਘਰ ਬਸਾਇਆ ਹੋਵੇਗਾ ਕਿਤੇ ਜੇਸੇ ਲਈ ਉਹਨੇ ਆਪਣਾ ਘਰ ਬਸਾਇਆ ਹੋਵੇਗਾ ਉਹਦੇ ਬੱਚੇ ਵੀ ਹੋਣਗੇ ਉਹਦਾ ਇੱਕ ਨਵਾਂ ਸਸਰਾਲ ਘਰ ਵੀ ਹੋਵੇਗਾ ਉਹਦੇ ਪੇਰੈਂਟਸ ਉਹਦੇ ਮਾਪੇ ਵੀ ਹੋਣਗੇ ਕੀ ਆ ਉਹਦੇ ਨਵੇਂ ਬੱਚੇ ਜਿਹੜੇ ਉਹਦੀ ਕੋਖ ਚੋ ਜਿਨ੍ਹਾਂ ਨੇ ਜਨਮ ਲਿਆ ਉਹਨਾਂ ਨੇ ਐਜੂਕੇਸ਼ਨ ਵੀ ਲੈਣੀ ਆ ਉਹਨਾਂ ਨੇ ਕਾਲਜਾਂ ਚ ਵੀ ਜਾਣਾ ਹੈ ਉਹਨਾਂ ਨੇ ਸਮਾਜ ਦੇ ਵਿੱਚ ਵੀ ਜਾਣਾ ਹੈ ਕਿਹਾ ਉਹਨਾਂ ਵਾਸਤੇ ਇਹ ਬਹੁਤ ਵੱਡੀ ਗੱਲ ਨਹੀਂ ਹੈ ਜੇ ਆਪਾਂ ਇਹ ਫੋਟੋ ਖਿੱਚੀਆਂ ਸੀ ਤੇ ਇੰਨਾ ਚ ਰੱਖ ਕਿਉਂ ਛੱਡੀਆਂ ਇਹਦਾ ਇਹਦਾ ਮਤਲਬ ਹੈ ਮੈਲਾਫਾਈਡ ਅਟੈਂਸ਼ਨ ਸੀ ਇਹ ਕੋਈ ਕਿਸੇ ਪ੍ਰਾਪਰਟੀ ਦੀ ਰਜਿਸਟਰੀ ਤਾਂ ਹੈ ਨਹੀਂ ਸੀ ਬਈ ਪ੍ਰਾਪਰਟੀ ਦੀ ਰਜਿਸਟਰੀ ਸੀ ਜਿਹੜੀ ਸਾਭ ਕੇ ਰੱਖੀ ਹੋਈ ਆਪਾਂ ਉਦੋਂ ਬਾਅਦ ਅਸੀਂ ਗੱਲ ਕਰਦੇ ਆਂ ਬਈ ਚਾਹੇ ਹੋ ਜੀ ਕਟਾਰੂ ਚੱਕ ਦੀ ਗੱਲ ਕਰ ਲਈਏ ਫਲਾਨੇ ਦੀ ਗੱਲ ਕਰ ਲਈਏ ਇਹਨਾਂ ਨੇ ਹਮੇਸ਼ਾ ਸਾਡੇ ਐਸੀ ਸਮਾਜ ਨੂੰ ਛੇੜਿਆ ਮੈਂ ਇਸ ਗੱਲ ਨਾਲ ਬਿਲਕੁਲ ਕਤਾਈ ਇਹਦੇ ਨਾਲ ਸਹਿਮਤ ਨਹੀਂ ਜਿਥੇ ਲਈ ਸਮਾਜ ਦੀ ਗੱਲ ਹੋਏਗੀ ਸਮਾਜ ਦੀ ਲੜਾਈ ਹੋਏਗੀ ਫਿਰ ਮੰਤਰੀ ਸਾਹਿਬ ਫਿਰ ਤੁਹਾਨੂੰ ਇਕੱਲੇ ਨੂੰ ਲੜਨਾ ਨਹੀਂ ਪਏਗਾ ਸਾਰਾ ਸਮਾਜ ਇਕੱਠਾ ਹੋ ਕੇ ਗੱਲ ਕਰੇਗਾ ਮਗਰ ਸਿੱਧਾ ਕਰ ਦਿਓ ਕਿੱਥੇ ਹੈ ਸਮਾਜ ਦੀ ਲੜਾਈ ਕਿੱਥੇ ਆ ਕਮਜ਼ੋਰ ਲੋਕ ਮਾਂ-ਬਾਪ ਦਾ ਸਹਾਰਾ ਲੈਂਦੇ ਹਨ ਮਾਂ-ਬਾਪ ਦੇ ਨਾਮ ਦਾ ਸਹਾਰਾ ਲੈਂਦੇ ਜਿੰਨੇ ਵੀ ਕਮਜ਼ੋਰ ਲੋਕ ਹੁੰਦੇ ਆ ਜਿਹੜੇ ਬੰਦੇ ਕੰਮ ਕਰਦੇ ਆ ਜਿਨ੍ਹਾਂ ਦੀ ਮੋਢਿਆਂ ਤੇ ਜ਼ਿੰਮੇਵਾਰੀ ਇੱਕ ਹੁੰਦੀ ਹੈ ਮੈਂ ਨਹੀਂ ਕਹਿੰਦਾ ਵੀ ਤੁਸੀਂ ਐਡਿਟ ਹੋਈ ਫੋਟੋ ਨਹੀਂ ਹੋਈ ਤੁਸੀਂ ਇੱਕ ਸਟੈਂਡ ਤੇ ਰਹੋ ਤੁਸੀਂ ਜਾਂ ਤੱਕ ਹੋ ਏ ਆਈ ਦੀ ਟੂਲ ਦੇ ਨਾਲ ਇਹ ਫੋਟੋ ਜਿਹੜੀਆਂ ਬਣੀਆਂ ਇੱਕ ਸਟੈਂਡ ਤੇ ਆ ਜਾਓ ਫਿਰ ਤੁਸੀਂ ਕਹਿੰਦੇ ਆ 10 ਸਾਲ ਦੀਆਂ ਫੋਟੋ ਆ ਇਹ ਫਿਰ ਤੁਸੀਂ ਕਹਿੰਦੇ ਸੈਲਫੀ ਆ ਇਹ ਜੇ ਸੈਲਫੀ ਆ ਪ੍ਰੈਸ ਨੇ ਉੱਥੇ ਸਵਾਲ ਕੀਤਾ ਮੈਂ ਤੁਹਾਡੇ ਵਿੱਚ ਬੈਠਾ ਮੈਨੂੰ ਕੋਈ ਸਵਾਲ ਕਰੋ ਜੇ ਮੈਂ ਸੱਦੇ ਆ ਜੇ ਮੈਂ ਗੱਲ ਕੀਤੀ ਆ ਤੁਹਾਡਾ ਹੱਕ ਆ ਮੈਨੂੰ ਸਵਾਲ ਕਰਨਾ ਮੈਂ ਮੇਰਾ ਇੱਕ ਜ਼ਿੰਮੇਵਾਰੀ ਬਣਦੀ ਤੁਹਾਡੇ ਸਵਾਲ ਦਾ ਜਵਾਬ ਦੇਣਾ ਉਹ ਰੌਂਗ ਦਾ ਰਾਈਟ ਆ ਤੁਸੀਂ ਇੱਕ ਥੰਮ ਹੋ ਤਕੜਾ ਇੱਕ ਪਿੱਲਰ ਹੋ ਦੇਸ਼ ਸਾਡੇ ਦਾ ਜਿਹਨੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਣੀ ਹੈ ਜਿਹੜਾ ਵਿਅਕਤੀ ਚੁਣ ਹੋ ਜਾਂਦਾ ਜਿਹੜਾ ਵਿਅਕਤੀ ਬਣ ਜਾਂਦਾ ਆ ਜਿਹੜਾ ਵਿਅਕਤੀ ਇਸ ਸਿਆਸਤ ਦੇ ਅੰਦਰ ਆਂਦਾ ਉਹਦਾ ਧਰਮ ਕੋਈ ਵੀ ਹੋਵੇ ਮਗਰ ਸਭ ਤੋਂ ਪਹਿਲਾਂ ਉਹਦੀ ਧਿਆਨਕਦਾਰੀ ਜਿਹੜੀ ਆ ਨੈਤਿਕਤਾ ਉਹਦੀ ਉਹਦਾ ਧਰਮ ਹੁੰਦਾ ਹੈ ਉਦੀ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਲੋਕਾਂ ਨੂੰ ਸੇਧ ਦੇਣਾ ਹੈ ਲੀਡਰ ਦਾ ਮਤਲਬ ਹੈ ਲੀਡ ਕਰਨਾ ਆਪਾਂ ਕੈਸਾ ਲੀਡ ਕਰ ਰਹੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੇ ਮੈਂ ਨਹੀਂ ਕਿਸੇ ਤੇ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਇਹਨਾਂ ਦੀ ਵਾਈਫ ਨਹੀਂ ਸੀ ਇਹਨਾਂ ਦੀ ਵਾਈਫ ਹੈ ਇਹ ਤਾਂ ਤੁਹਾਡੇ ਜਿਹੜੇ ਸਬੂਤ ਆ ਜਿਸ ਦੇਲੇ ਤੁਸੀਂ ਕੋਰਟ ਚੜਾਓਗੇ ਉਹ ਸਿੱਧ ਕਰੇਗਾ ਵੀ ਤੁਹਾਡੀ ਵਾਈਫ ਐਕਸ ਸੀ ਜਾਂ ਨਹੀਂ ਸੀ ਜਾਂ ਉਹ ਕੌਣ ਸੀ ਕੌਣ ਨਹੀਂ ਆਈ ਡੋਟ ਨੋ ਮਤਲਬ ਮੈਂ ਇਸ ਗੱਲ ਨਾਲ ਕੋਈ ਨਾ ਜਾਣਾ ਚਾਹੁੰਦਾ ਤੁਹਾਡੀਆਂ ਕਿੰਨੀਆਂ ਸ਼ਾਦੀਆਂ ਹੋਈਆਂ ਕਿੰਨੀਆਂ ਹੋਈਆਂ ਕਿੰਨੀਆਂ ਨਹੀਂ ਹੁੰਦੀਆਂ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹਦੇ ਸਲੇ ਆਪਾਂ ਗੱਲ ਕਰਦੇ ਆਂ ਵੀ ਇਹ ਸਾਡੇ ਸਮਾਜ ਦੀ ਜਾਂ ਮਤਲਬ ਆਪਣੀ ਕੋਈ ਉਸ ਲੜਕੀ ਦੀ ਗੱਲ ਵਾ ਇਹ ਸਾਰੀਆਂ ਗੱਲਾਂ ਤਾਂ ਉਦੋਂ ਸੋਚਣੀਆਂ ਚਾਹੀਦੀਆਂ ਜਦੋਂ ਆਪਾਂ ਕਿਸੇ ਨੂੰ ਘਰ ਬਿਠਾ ਦਈਏ ਉਸ ਬਾਪ ਤੇ ਕੀ ਬੀਜਦੀ ਆ ਕੀ ਹੁੰਦਾ ਆ ਕੀ ਨਹੀਂ ਹੁੰਦਾ ਇਹ ਤੁਹਾਡਾ ਪਰਸਨਲ ਮੈਟਰ ਆ ਤੁਸੀਂ 100 ਕਰਾਓ ਤੁਸੀਂ 200 ਕਰਾਓ ਇਹ ਤਾਂ ਤੁਸੀਂ ਦੇਖਣਾ ਵੇ ਮੈਂ ਕੀ ਕਰਨਾ ਕੀ ਨਹੀਂ ਕਰਨਾ ਮਗਰ ਜੋ ਵਾਇਰਲ ਹੋ ਰਿਹਾ ਹੈ ਇਹ ਬਹੁਤ ਹੀ ਇੱਕ ਮੰਦ ਭਾਗੀ ਘਟਨਾ ਆ ਔਰ ਇਦਾਂ ਦੀਆਂ ਜਿਹੜੀਆਂ ਵੀਡੀਓ ਫੋਟੋ ਨਹੀਂ ਆਣੀਆਂ ਚਾਹੀਦੀਆਂ ਜੇ ਆਪਾਂ ਆਪਣਾ ਮਸਲਾ ਕਹਿੰਦੇ ਆ ਵੀ ਬੈੱਡਰੂਮ ਦਾ ਮਸਲਾ ਬਾਹਰ ਕਿਵੇਂ ਆਇਆ ਅੱਜ ਮਜੀਠੀਆਂ ਨੂੰ ਦੋਸ਼ ਠਹਿਰਾਉਂਦੇ ਆਪਾਂ ਅਸੀਂ ਇੱਕ ਹੋਰ ਨੰਗਲ ਜਿਹੜੇ ਹੈਗੇ ਆ ਉਹਨਾਂ ਦੀ ਗੱਲ ਕਰਦੇ ਵੀ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਸੀ ਜੇ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਤੇ ਗਈ ਕਿੱਦਾਂ ਕੀ ਉਹਨਾਂ ਨੇ ਖਿੱਚੀ ਆ ਮੇਰਾ ਸਵਾਲ ਆ ਕੀ ਉਹਨਾਂ ਨੇ ਖਿੱਚੀ ਆ ਜੇ ਤੁਸੀਂ ਕਿਸੇ ਨੂੰ ਦਿੱਤੀ ਆ 10 ਸਾਲ ਆਪਾਂ ਇੱਕ ਫੋਟੋ ਇਦਾਂ ਦੀ ਰੱਖੀ ਛੱਡਦੇ ਆ ਕਿੰਨੇ ਫੋਨ ਤੁਸੀਂ ਲੋਕ ਤੇ ਅਸੀਂ ਦਸਾਂ ਸਾਲਾਂ ਦੇ ਵਿੱਚ ਬਦਲ ਲੰਨੇ ਆ ਐਮ ਰਾਈਟ ਆਪਾਂ ਦੋ ਚਾਰ ਫੋਨ ਬਦਲੇ ਹੋਣਗੇ ਔਰ ਉਹਨੂੰ ਬਾਰ-ਬਾਰ ਪੈਂਡਰਾਈਵ ਚ ਪਾਇਆ ਹੋਏਗਾ ਜਾਂ ਉਹ ਫੋਨ ਚ ਰੱਖਿਆ ਹੋਏਗਾ ਕੀ ਉਹਨੂੰ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਉਦਾਂ ਤਾਂ ਡਾਕਟਰ ਸਾਹਿਬ ਦੀ ਆ ਖਾਤੋਂ ਐਨਕ ਨਹੀਂ ਲੈਂਦੀ ਤੇ ਹੁਣ ਤੁਸੀਂ ਦੇਖੋ ਪੂਰਾ ਚਤਾ ਚੌਂਦ ਹੋਏ ਪਏ ਆ ਐਨ ਪੂਰਾ ਦਿਖ ਰਿਹਾ ਹੈ ਸਭ ਕੁਝ ਐਨ ਫੋਟੋ ਖਿਚਾ ਰਹੀ ਹੈ ਉਧਾ ਨਹੀਂ ਐਨ ਕਿ ਲੈਂਦੀ ਕਦੀ ਵੀ ਸੋ ਮੈਂ ਇੱਕ ਕਰਦਾ ਮੈਂ ਮੈਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਮੈਂ ਦੋ ਦਿਨ ਤੋਂ ਚੁੱਪ ਸੀ ਮੈਂ ਨਹੀਂ ਕਿਸੇ ਵੀ ਸਾਰੇ ਸਾਥੀਆਂ ਨੇ ਤੁਸੀਂ ਮੈਨੂੰ ਅਪਰੋਚ ਕੀਤਾ ਬੇਏਤੇ ਕੀ ਕਹਿਣਾ ਚਾਹੁੰਦੇ ਮੈਂ ਕਿਸੇ ਨੂੰ ਵੀ ਹੱਥ ਜੋੜ ਦਿੱਤੇ ਵੀ ਨਹੀਂ ਯਾਰ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦੇ ਤੁਹਾਡੇ ਕੋਈ ਐਸੇ ਪਰਿਵਾਰ ਐਸੇ ਸੱਜਣਾਂ ਮੇ ਜਿਹੜੇ ਮੇਰੇ ਬਹੁਤ ਜ਼ਿਆਦਾ ਨਜ਼ਦੀਕੀ ਹੈ ਜਿਨ੍ਹਾਂ ਨਾਲ ਮੈਂ ਸਲਾਹ ਵੀ ਕਰ ਲੈਂਦਾ ਮਗਰ ਮੈਂ ਇਸ ਤੇ ਬੋਲਿਆ ਹੀ ਨਹੀਂ ਮਗਰ ਦੁੱਖ ਇਸ ਗੱਲ ਦਾ ਹੋਇਆ ਵੀ ਜਿਹੜਾ ਮਰਜੀ ਕਟਾਰੂ ਚੱਕ ਜਾਂ ਕੋਈ ਹੋਰ ਦੀ ਕੋਈ ਗੱਲ ਕਰ ਲਈ ਕਿ ਆ ਜੇ ਆਪਾਂ ਸਮਾਜ ਦੀ ਵੀ ਗੱਲ ਕਰਦੇ ਤੇ ਐਸੀ ਸਮਾਜ ਦੀ ਆਪਾਂ ਇੱਜ਼ਤ ਬਣਾ ਰਹੇ ਹੇ ਅਸੀਂ ਇੱਕ ਗੱਲ ਕਰਦੇ ਆਂ ਵੀ ਐਸੇ ਇੱਕ ਵਿਅਕਤੀ ਜਿसे ਲੜਦਾ ਇਲੈਕਸ਼ਨ ਲੜਦਾ ਉਹਦੇ ਵਿੱਚ ਯੋਗਦਾਨ ਸਾਰਿਆਂ ਆਪਾਂ ਇਲਾਕਾ ਪਾਉਨੇ ਆ ਇਲਾਕੇ ਚ ਕਿੰਨੀਆਂ ਜਾਤਾਂ ਕਿੰਨੇ ਧਰਮ ਆ ਬੰਦੇ ਨੂੰ ਆਪਣੇ ਉਸ ਮਾਧਿਅਮ ਤੋਂ ਜਾਤੀਵਾਦ ਦੇ ਮਾਧਿਅਮ ਤੋਂ ਉੱਠ ਕੇ ਜਿਹੜੀ ਹੈਗੀ ਆ ਉਹ ਗੱਲ ਕਰਨੀ ਚਾਹੀਦੀ ਉਹਦੀ ਤਰੱਕੀ ਕਰਨੀ ਚਾਹੀਦੀ ਉਹਦੇ ਵੱਲ ਦੇਖਣਾ ਚਾਹੀਦਾ ਕੀ ਹੈਗਾ ਅੱਜ ਕਹਿੰਦੇ ਅਸੀਂ ਹੱਦ ਤੱਕ ਜਿਆਦਾ ਦਾਵਾ ਕਰਦੇ ਆ ਹੱਦ ਤੱਕ ਜਿੰਜ ਦਾ ਦਾਵਾ ਹੋਣਾ ਚਾਹੀਦਾ ਮਗਰ ਮੈਂ ਇਹ ਗੱਲ ਕਰਦਾ ਕਿ ਆ ਉਸ ਲੜਕੀ ਨੂੰ ਚਾਹੀਦਾ ਹੱਦ ਤੱਕ ਜਿਆਦਾ ਦਾਵਾ ਕਰੇ ਸਭ ਤੋਂ ਮੈਂ ਉਹ ਕਹਿੰਦੇ ਨੇ ਵੀ ਕੱਲੀ ਸਾਹਿਬਾ ਬੁਰੀ ਬਣਾਦੀ ਮਰਦ ਹਜ਼ਾਰਾਂ ਨੇ ਜੇ ਇਸ ਲਈ ਆਪਾਂ ਉਹ ਬੀਬੀ ਦੀ ਗੱਲ ਕਰਦੇ ਆਂ ਕਿ ਆ ਉਹਦੀ ਕੋਈ ਪਤ ਨਹੀਂ ਇਹ ਜੇ ਇਸ ਲਈ ਕੋ ਗੱਲ ਆਂਦੀ ਆ ਜਾਂ ਕੋ ਬਾਤ ਆਂਦੀ ਆ ਵੀ ਮੈਂ ਆ ਕਰਨਾ ਚਾਹੁੰਦਾ ਮੈਂ ਕਹਿੰਦਾ ਜੀ ਸੱਚੇ ਮੈਨੂੰ ਨਹੀਂ ਪਤਾ ਇਹਦੀ ਅੰਦਰੂਨੀ ਪਿਕਚਰ ਕੀ ਯਕੀ ਹੈਗੀ ਕੀ ਨਹੀਂ ਉਹ ਵਕਤ ਥੈਂਕਲ ਕਮ ਵੀ ਵਿਲ ਸੀ ਦਾ ਰਿਜ਼ਲਟ ਤੁਸੀਂ ਅਸੀਂ ਸਾਰੇ ਰਿਜ਼ਲਟ ਦੇਖਾਂਗੇ ਤੁਸੀਂ ਨੈਤਿਕਤਾ ਦੀ ਗੱਲ ਕਰਦੇ ਹੈਗੇ ਆ ਵੀ ਪਿਕਚਰਸ ਬਾਹਰ ਆਈਆਂ ਉਹ ਕਿਤੇ ਨੈਤਿਕ ਹੈ। ਕਿਆ ਹੁਣ ਉਹਨਾਂ ਦੇ ਫੋਟੋ ਸਾਹਮਣੀ ਤਦੇ ਮੈਂ ਜਿਹੜਾ ਵਿਆਹ ਆ ਡਾਕਟਰ ਸਾਹਿਬ ਨੇ ਕਿਹਾ ਉਹ ਵੀ ਨੈਤਿਕਤਾ ਦੀ ਸ਼੍ਰੇਣੀ ਚਾਹਦੇ ਆ ਮੈਂ ਫਿਰ ਤੁਹਾਨੂੰ ਉਹੀ ਗੱਲ ਕਹੀ ਐ ਇੱਕ ਦੇਖੋ ਇੱਕ ਮਿੰਟ ਅਸਲੀਅਤ ਤਾਂ ਇਹ ਆ ਆਪਣੀ ਆਪਣੀ ਸੋਚਣੀ ਆਪਣਾ ਆਪਣਾ ਦਿਮਾਗ ਆ ਆਪਾਂ ਸਾਰੇ ਬੰਦੇ ਬੈਠੇ ਆ ਇਹਨਾਂ ਦੀ ਪਾਰਟੀ ਦੇ ਅੰਦਰ ਚਲੇ ਜਾਓ ਬਹੁਤ ਘੱਟ ਬੰਦੇ ਮਿਲਣਗੇ ਜਿਹੜਾ ਸਿੰਗਲ ਵਿਆਹ ਹੈ ਦੱਸੋ ਇੱਕ ਮਿੰਟ ਇਹਨਾਂ ਦਾ ਤਾਂ ਮੇਰੀ ਗੱਲ ਤੁਹਾਨੂੰ ਇੱਕ ਮਿੰਟ ਇਹਨਾਂ ਦੇ ਸੁਪਰੀਮੋ ਨੇ ਜਿਹਨੂੰ ਅੱਜ ਇਹ ਦੋਸ਼ੀ ਠਹਿਰਾਉਂਦੇ ਆ ਮਜੀਠੀ ਨੂੰ ਇਹਨਾਂ ਦੇ ਸੁਪਰੀਮੋ ਨੇ ਉਹ ਤਾਂ ਮਾਫੀ ਕਿਉ ਮੰਗ ਲਈ ਸੀ ਇਹਨਾਂ ਦੇ ਸਪਰੀਮੋ ਨੇ ਮਾਫੀ ਮੰਗੀ ਆ ਫਿਰ ਇੱਥੇ ਤੱਕ ਕਿ ਇਹਨਾਂ ਦਾ ਜਿਹੜਾ ਸੀਐਮ ਆ ਕੀ ਕਹਿੰਦੇ ਜਿਹੜਾ ਇਹਨਾਂ ਦਾ ਸੀਐਮ ਆ ਉਹਨੇ ਵੀ ਵਿਆਹ ਕਰਾ ਲਿਆ ਮੈਂ ਨਹੀਂ ਕਹਿ ਰਿਹਾ ਤੁਹਾਡਾ ਮੀਡੀਆ ਸਾਰਾ ਕੁਝ ਰੋਜ਼ ਦੱਸਦਾ ਵੀ ਕਿਹਦੇ ਕਿਹਦੇ ਕਿੰਨੇ ਕਿੰਨੇ ਉਹਦੇ ਮੈਨੂੰ ਮਤਲਬ ਕੋਈ ਨਹੀਂ ਆ ਜੀ ਮੈਂ ਇਹਦੇ ਤੇ ਜਾਣਾ ਹੀ ਨਹੀਂ ਚਾਹੁੰਦਾ ਕਿਹਦੇ ਕਿੰਨੇ ਵਿਆਹ ਆ ਇਹ ਗੱਲ ਕੀਤੀ ਜੀ ਮੈਨੂੰ ਤੁਹਾਨੂੰ ਲੱਗਦਾ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਇਹ ਆਪਣੀਆਂ ਗਲਤੀਆਂ ਤੇ ਬਰਦਾ ਪਾਣ ਦੇ ਲਈ ਐਸਪੀ ਹੁੰਦਾ ਵਿਕਟਿਮ ਕਾਰਡ ਖਿੰਦੇ ਮੈਂ ਫੇਰ ਦੁਬਾਰਾ ਰਿਪੀਟ ਕਰਨੀ ਚਾਹੁੰਦਾ ਆ ਕਿ ਜੇ ਇਸ ਵੇਲੇ ਇੱਕ ਬੰਦਾ ਲੀਡਰ ਬਣਦਾ ਉਹਨੂੰ ਸ਼ਬਤ ਦਲਾਈ ਜਾਂਦੀ ਹੈ ਜੇ ਮੇਰੀ ਗਲਤ ਗੱਲ ਹੋਵੇ ਤੇ ਤੁਸੀਂ ਸਾਰਾ মিডিਆ ਹੁਸ਼ਿਆਰਪੁਰ ਦਾ ਬੈਠੇ ਆ ਉਹਨੂੰ ਸ਼ਬਤ ਦਲਾਈ ਜਾਂਦੀ ਸਿਰਫ ਇਹ ਕਿ ਮੈਂ ਜਿਹੜੀਆਂ ਦੇਸ਼ ਦੀਆਂ ਜਿਹੜੀਆਂ ਅੰਦਰਲੀਆਂ ਕੋਈ ਹੈਗੀਆਂ ਦੇਸ਼ ਦੀਆਂ ਗੱਲਾਂ ਜੇ ਦੇਸ਼ ਦੀ ਪ੍ਰਾਪਰਟੀ ਉਹ ਕਿਸੇ ਨਾਲ ਸ਼ੇਅਰ ਨਹੀਂ ਕਰਾਂਗਾ। ਕਿਆ ਉੱਥੇ ਇਹ ਸ਼ਬਦ ਦਰਾਈ ਜਾਂਦੀ ਕਿ ਮੈਂ ਬ੍ਰਾਹਮਣ ਆ ਜਾਂ ਮੈਂ ਆਹ ਆ ਜਾਂ ਮੈਂ ਉਹ ਆ ਨਾਥਿੰਗ ਜਿਸ ਲਈ ਬੰਦਾ ਜਿੱਤ ਜਾਂਦਾ ਉਹਦੇ ਅੰਦਰ ਕਿਹਨ ਵੋਟ ਪਾਈ ਕਿਨ ਸਪੋਰਟ ਕੀਤੀ ਉਹਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਇੱਕ ਗੱਲ ਕਰਦਾ ਮੈਨੂੰ ਬਤਾ 40000 ਦੇ 40000 ਥਿੰਗ ਵੋਟ ਪਈ ਆ ਵੀ ਮੈਂ ਹਾਰ ਗਿਆ ਤੇ ਇਹਦਾ ਮਤਲਬ ਇਹ ਥੋੜਾ ਮੈਂ ਲੋਕਾਂ ਨੂੰ ਦੋਸ਼ ਦਿੰਦਾ ਫਿਰ ਜਦੋਂ ਮੈਂ ਜਿੱਤਿਆ ਸੀ ਉਦੋਂ ਵੀ ਲੋਕਾਂ ਨੇ ਜਿਤਾਇਆ ਸੀ ਮੈਨੂੰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹਨੇ ਵੋਟ ਪਾਉਂਦਾ ਉਹਦਾ ਵੀ ਧੰਨਵਾਦ ਤੁਹਾਨੂੰ ਤਸ ਤੁਸੀਂ ਦੇਖੋ 1 ਮਿੰਟ 4 ਜੀ 4 ਪਰੋਣੇ ਜਿਹੜੇ 4 ਤੁਹਾਡੇ ਰਿਸ਼ਤੇਦਾਰ ਉਹ ਤੁਹਾਨੂੰ ਐਕਸੈਪਟ ਨਹੀਂ ਕਰਦੇ ਮੈਨੂੰ 40000 ਵੋਟ ਪਾਈ ਆ ਲੋਕਾਂ ਨੇ ਮੈਨੂੰ ਜਿਤਾਇਆ ਮੈਨੂੰ ਉਹ ਥੈਂਕਸ ਕਰਨਾ ਚਾਹੀਦਾ ਉਸ ਥੈਂਕਸ ਨੂੰ ਲੈ ਕੇ ਮੈਂ ਆਪਣੇ ਇਲਾਕੇ ਦੀ ਬੇਸ਼ਮਾਰ ਤਰੱਕੀ ਕਰਾਈ ਆ ਆਪਾਂ ਇਸ ਪਾਸੇ ਨੂੰ ਕਹਿੰਦੇ ਆ ਵੀ ਸਾਨੂੰ ਸਮਾਜ ਦੀ ਗੱਲ ਬਿਲਕੁਲ ਮੈਂ ਨਹੀਂ ਇਸ ਗੱਲ ਨਾਲ ਅਗਰੀ ਆਗਾ ਮੈਂ ਵੀ ਉਸ ਸਮਾਜ 'ਚ ਜੰਮਿਆ ਮੈਂ ਵੀ ਉਸ ਸਮਾਜ 'ਚ ਪਲਿਆ ਇਹਨਾਂ ਨਾਲੋਂ ਜ਼ਿਆਦਾ ਉਸ ਸਮਾਜ ਦੀਆਂ ਜੋ ਪ੍ਰੋਬਲਮਸ ਹੈਗੀਆਂ ਆ ਉਹ ਮੈਨੂੰ ਪਤਾ ਆ ਕਿਉਂਕਿ ਮੈਂ ਗਲੀ 'ਚ ਜੰਮਿਆ ਮੈਂ ਇੱਕ ਛੋਟੇ ਜਿਹੇ ਜਿੱਥੋਂ ਸਕੂਟਰ ਨਹੀਂ ਲੰਘਦਾ ਉੱਥੇ ਮੈਂ ਪੈਦਾ ਹੋਇਆ। ਕਿਰਾਏ ਦੇ ਮਕਾਨ 'ਚ ਮੈਂ ਪੈਦਾ ਹੋਇਆ ਸੀਗਾ। ਮੈਂ ਇੱਕ ਮਜ਼ਦੂਰ ਮਾਂ-ਬਾਪ ਦੀ ਔਲਾਦ ਆ। ਤੇ ਮੈਂ ਕੱਲ ਨੂੰ ਗੁਨਾਹ ਕਰਕੇ ਉਹਨਾਂ ਨੂੰ ਮੇਰਾ ਫਰਜ਼ ਬਣਦਾ ਆ ਕਿ ਮੈਂ ਇਦਾਂ ਦਾ ਕੋਈ ਕੰਮ ਕਰਾਂ ਮੇਰੇ ਸਮਾਜ ਦਾ ਨਾਂ ਮੁੱੱਚਾ ਹੋਵੇ। ਇਹਦਾ ਮਤਲਬ ਇਹ ਥੋੜੋ ਆ। ਆਪਣੀ ਜਾਂ ਤੇ ਕਿਤੇ ਕੋਈ ਗਲਤੀ ਤੇ ਜਾਂ ਫਿਰ ਇਹ ਕੋਈ ਨਿਲਾਇਕੀ ਉਹਨੂੰ ਲੁਕਾਉਣ ਵਾਸਤੇ ਇੱਕ ਸਮਾਜ ਦਾ ਆਸਰਾ ਲਿਆ ਜਾਂਦਾ। ਮੈਂ ਤੁਹਾਨੂੰ ਇਹ ਗੱਲ ਕਹੀ ਹੈ ਬੰਲਾ। ਜੇ ਇਹ ਇਹੋ ਕਿਸੇ ਦਾ ਜਿਹੜਾ ਦਰਦ ਦੀ ਸਾਡੀ ਗੱਲ ਹੈ ਕਿ ਜਾਤ ਪਾਤ ਨੂੰ ਜਾਂ ਨਾ ਗਲਤ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਇਹਨੂੰ ਪੂਰਾ ਨਾ ਬਣਾਉਣਾ ਕੀ ਕਹਿੰਦੇ ਜੀ ਮਤਲਬ ਕਿ ਜੋ ਫੋਟੋਜ਼ ਵਾਇਰਲ ਹੋਈਆਂ ਤੁਹਾਡੇ ਕਹਿਣតាម ਤਰ ਤੋ ਐਕਸੈਪਟ ਕਰ ਲਿਆ ਉਹਦੇ ਨਾਲ ਜਾਤ ਪਾਤ ਦਾ ਕੋਈ ਸੰਬੰਧ ਨਹੀਂ ਹੈ ਉਹਨਾਂ ਨੇ ਮੇਰੀ ਗੱਲ ਸਾਡੀ ਜਾਤੀ ਜਾਤ ਪਾਤ ਦਾ ਕੋਈ ਇਤਿਹਾਸ ਨਹੀਂ ਹੈ ਕਸ਼ਪ ਸਾਹਿਬ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਜਾਤ ਪਾਤ ਦੀ ਉਦੋਂ ਗੱਲ ਆਉਂਦੀ ਹੈ ਜਦੋਂ ਕੋ ਸਾਡੇ ਤੇ ਜਾਤੀ ਸ਼ੁੱਤਕ ਸ਼ਬਦ ਕਹਿੰਦਾ ਹੈ ਜਾਂ ਸਾਨੂੰ ਕੋਈ ਬਾਹ ਫੜ ਕੇ ਇੱਥੇ ਸਮਾਜ ਚ ਬੈਠੇ ਉਹਨੂੰ ਉਠਾਲ ਦਿੰਦਾ ਜਾਂ ਕੋਈ ਬਦਤਮੀਜ਼ੀ ਕਰਦਾ ਅਸੀਂ ਉਹਦੇ ਤੇ ਇਕੱਠੇ ਆਂ ਮੇਰੀ ਗੱਲ ਸੁਣੋ ਨਾ ਇੱਕ ਮਿੰਟ ਜਿੱਦਾਂ ਮੰਤਰੀ ਸਾਹਿਬ ਦੇ ਨਾਲ ਜਾਤ ਪਾਤ ਦੀ ਕੋਈ ਗੱਲ ਹੋਏਗੀ ਉਸ ਦਿਨ ਮੈਂ ਪਾਰਟੀ ਨਹੀਂ ਦੇਖਾਂਗਾ ਇਹ ਉਹਨਾਂ ਦਾ ਨਿੱਜੀ ਮੈਟਰ ਆ ਇਹ ਇਹ ਨਹੀਂ ਨਿੱਜੀ ਮੈਟਰ ਦੇਖੋ ਇੱਕ ਮਿੰਟ ਮਾਇੰਡ ਨਾ ਕਰਨਾ ਜਿਹੜਾ ਨਿੱਜੀ ਮੈਟਰ ਆ ਜੇ ਨਿੱਜੀ ਮੈਟਰ ਉਹ ਸਮਝਦੇ ਹੁੰਦੇ ਤਾਂ ਉਹਨੂੰ ਫੋਟੋ ਨੂੰ ਡਿਲੀਟ ਕਰ ਦਿੰਦੇ ਮੈਂ ਮੇਰੀ ਗੱਲ ਤੁਹਾਨੂੰ ਇੱਕ ਮਿੰਟ ਕਿਹੜਾ ਆਪਾਂ ਸਾਰੇ ਕਬੀਲਦਾਰ ਬੰਦੇ ਜੇ ਕਿਸੇ ਕੋਈ ਨਈ ਸ਼ਾਦੀ ਹੋਈ ਕਿਸੇ ਕੋਈ ਯੰਗ ਹੋ ਤੁਸੀਂ ਮਗਰ ਇੱਕ ਗੱਲ ਮੈਂ ਸਮਝਦਾ ਘਰ ਦੀ ਨਾਰੀ ਜਿਹੜੀ ਹੈ ਨਾ ਉਹ ਆਪਣੇ ਸਿਰ ਤੋਂ ਵੀ ਵੱਧ ਕੀਮਤੀ ਹੁੰਦੀ ਹੈ ਇਹ ਗੱਲ ਜੇ ਮੈਂ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ ਸਾਧਿਆ ਸਾਹਿਬ ਪੰਜਾਬ ਦੇ ਸਿਆਸਤਾਂ ਦਾ ਜਿਹੜੀ ਜਨਤਾ ਪ੍ਰਤੀ ਦਿਨ ਦਿਨ ਗੰਦਲੀ ਹੁੰਦੀ ਜਾ ਰਹੀ ਹੈ ਅਸੀਂ ਗੰਦੇ ਪੱਤਰ ਤੇ ਠੀਕ ਆ ਚਲੋ ਉਹਨਾਂ ਦੀ ਗਲਤ ਉਹਨਾਂ ਨੇ ਫੋਟੋ ਨਹੀਂ ਡਿਲੀਟ ਕੀਤੀ ਫੋਟੋ ਵਾਇਰਲ ਹੋ ਗਿਆ ਪਰ ਅਸ਼ੋਕ ਵਾਂਗੀ ਇਹਨੇ ਵਾਇਰਲ ਕੀਤੀ ਉਹਨੂੰ ਐਕਸ ਤੇ ਪੋਸਟ ਕੀਤਾ ਮੀਡੀਆ ਨੇ ਵਾਇਰਲ ਕਰ ਦਿੱਤੀਆਂ ਇੰਨੀ ਤਾਂ ਕੋਈ ਇਨਸਾਨੀਤ ਨਹੀਂ ਕਰਦੀਆਂ ਕਿ ਅਸੀਂ ਕਿਸੇ ਦੀ ਨਿੱਜੀ ਤਸਵੀਰ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਗੱਲ ਕਹੀ ਆ ਜੀ ਵੀ ਜੇਸ ਬੰਦੇ ਦਾ ਦੋਸ਼ ਆ ਇਹ ਕਹਿੰਦੇ ਵੀ ਅਸੀਂ ਕੋਰਟ 'ਚ ਜਾਣਾ ਜੇਸ ਬੰਦੇ ਦਾ ਦੋਸ਼ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਚਾਹੇ ਉਹ ਇਹ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ ਮੈਂ ਤਾਂ ਇਹ ਗੱਲ ਕਹੀ ਨਹੀਂ ਵੀ ਕਿਸੇ ਨੂੰ ਮਾਫ ਕਰਦੇ ਕਿਉਂਕਿ ਇਹ ਚਾਹੇ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ ਇਹ ਤਾਂ ਉਹਦੇ ਤੋਂ ਬਾਅਦ ਆ ਇਹ ਲੰਬਾ ਪ੍ਰੋਸੀਜਰ ਆਏ ਲੰਬਾ ਪ੍ਰੋਸੀਜਰ ਆ ਇਹ ਤਾਂ ਸਿੱਧ ਕਰਨਾ ਪਊਗਾ ਵੀ ਵਾਕਈ ਮੇਰੀ ਵਾਈਫਾਈ ਕੋਰਟ ਦੇ ਵਿੱਚ ਉਹ ਪੁੱਛਣਗੇ ਐਵੀਡੈਂਸ ਲੈਣਗੇ ਕਿ ਵਿਦਆਊਟ ਐਵੀਡੈਂਸ ਹੋ ਜਾਏਗਾ ਕੋਈ ਕੇਸ ਵੀ ਜਿਹੜਾ ਹੈਗਾ ਆ ਵਿਦਆਊਟ ਐਵੀਡੈਂਸ ਜਿਹੜਾ ਹੈ ਕੋਰਟ ਕਲੀਅਰ ਨਹੀਂ ਕਰਦੀ ਐਮ ਆ ਰਾਈਟ ਆ ਵੀ ਹੈ ਜੀ ਕਿ ਉਸਨੂੰ ਸ਼ਾਇਦ ਪਤਾ ਹੋਵੇ ਚਾਹੇ ਨਾ ਹੋਵੇ ਪਰ ਇਹ ਉਹਦੀ ਫਸਟ ਵਾਈਫ ਸੀ ਇਹ ਤਾਂ ਉਹਨੇ ਦੱਸਣੋਂ ਉਤਾਰ ਲਈ ਆ ਵੇ ਇਹ ਤਾਂ ਉਹ ਕਹਿ ਰਿਹਾ ਜੀ ਇਹ ਤਾਂ ਉਹ ਕਹਿ ਰਿਹਾ ਮੈਂ ਮੇ ਵੀ ਮੇਰੀ ਗੱਲ ਤੋਂ ਹੁਣ ਜਿਹੜੇ ਥੱਲੇ ਲੋਕ ਕਮੈਂਟ ਕਰਦੇ ਆ ਲੱਖਾਂ ਲੋਕਾਂ ਨੇ ਕਮੈਂਟ ਕੀਤੇ ਆ ਉਹਦੇ ਥੱਲੇ ਕਈ ਕੁਝ ਲਿਖਦੇ ਆ ਕਿਹਦੇ ਕਿਹਦੇ ਤੇ ਤੁਸੀਂ ਮੁਕੱਦਮਾ ਕਰੋਗੇ ਲੱਖਾਂ ਲੋਕਾਂ ਨੇ ਕਮੈਂਟ ਕੀਤੇ ਆ ਇਹ ਕਹਿ ਰੇ ਮੈਂ ਵੀ ਮੰਨ ਲੈਂਦਾ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਮੰਨ ਲੈਂਦਾ ਮਗਰ ਇਹਨਾਂ ਦੇ ਦੱਸਣ ਤੇ ਆ ਅੱਜ ਉਸ ਵਾਈਫ ਨੇ ਕੀਤਾ ਕੱਲ ਨੂੰ ਕੋ ਹੋਰ xy xyf ਨੇ ਕੀਤਾ ਕੱਲ ਨੂੰ ਕੋ ਹੋਰ xyf ਕਰਦੇ ਕੀ ਆ ਕੇ ਇਹ ਕਿੱਥੇ ਆਪਾਂ ਕਿ ਇਹਨੂੰ ਕਹੇ ਕਵਾਂਗੇ xyf ਆ ਜਾਣੀ ਹੈ ਨਾ ਇਹਦੇ ਵੀ ਤਾਂ ਨੰਬਰ ਲਗਾਣੇ ਪੈਣਗੇ xy1 xy2 xy3 xyt ਦੱਸ ਦਿਓ ਮੈਂ ਤਾਂ ਐਂਡ ਤੇ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਆ ਜੇ ਕਿਸੇ ਨੂੰ ਮੈਨੂੰ ਤੁਸੀਂ ਕੋਈ ਸਵਾਲ ਕਰਨਾ ਤੇ ਮੈਂ ਬਿਲਕੁਲ ਤੁਹਾਡੇ ਸਵਾਲ ਦਾ ਜਵਾਬ ਦੇਣ ਲਈ ਰੈਡੀ ਆ ਆਈ ਐਮ ਰੈਡੀ ਆਦਿਓ ਸਾਹਿਬ ਕੋਈ ਪ੍ਰਸਤ ਮਸਲੇ ਕੀਤੀ ਆ ਤੁਹਾਡੇ ਹਲਕੇ ਦਾ ਮੈਂ ਤੁਹਾਨੂੰ ਜੀ ਮੰਤਰੀ ਦੀ ਤਸਵੀਰ ਵਾਇਰਲ ਹੋ ਗਈ ਜੀ ਆ ਤਾਂ ਵੀ ਤੁਹਾਡੇ ਹਾਲਾਤ ਤਾਂ ਜਿਹੜਾ ਹੋਰ ਸਮੱਸਿਆਵਾਂ ਦੇ ਨਾਲ ਭਰਿਆ ਹੋਇਆ ਹੈ ਤੁਸੀਂ ਹਜ ਤੱਕ ਦੇ ਪ੍ਰਸੰਸਾ ਕਰ ਨਹੀਂ ਹਾਂਜੀ ਸਮੱਸਿਆਵਾਂ ਨੂੰ ਲੈ ਕੇ ਮੈਂ ਚੇਤਨ ਸਿੰਘ ਤੁਹਾਨੂੰ ਇਹ ਦੱਸਣਾ ਤਾਂ ਨਾ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਜਿੰਨਾ ਮੈਂ 5 ਸਾਲਾਂ ਦੇ ਵਿੱਚ ਕੰਮ ਕੀਤਾ ਸਮੱਸਿਆ ਕਦੇ ਵੀ ਖਤਮ ਨਹੀਂ ਹੁੰਦੀ ਤੁਸੀਂ ਇਸ ਹੁਸ਼ਿਆਰਪੁਰ ਦੀ ਗੱਲ ਕਰੋ ਇਸ ਵਿਧਾਨ ਸਭਾ ਦੀ ਗੱਲ ਕਰੋ ਜਾਂ ਕਿਸੇ ਹੋਰ ਦੀ ਗੱਲ ਕਰੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਮੈਂ 5 ਸਾਲਾਂ ਦੇ ਵਿੱਚ ਕਾਲਜ ਲੈ ਕੇ ਆਇਆ ਜਿਹੜਾ ਕਿ ਲੋਕ ਸਾਰੇ ਲਾਰਾ ਲਾ ਕੇ ਜਾਂਦੇ ਸੀ ਚਾਹੇ A B C D ਕਿਸੇ ਪਾਰਟੀ ਦਾ ਵੀ ਹੋਵੇ ਕਾਲਜ ਲਿਆਣਾ ਸੌਖਾ ਨਹੀਂ ਆ ਲਿਆ ਕੇ ਮੈਂ ਲਾਰਾ ਨਹੀਂ ਲਾਇਆ ਲੋਕਾਂ ਨੂੰ ਲਿਆ ਕੇ ਸਮਰਪਿਤ ਕੀਤਾ ਮਹਾਰਾਣਾ ਰਣਜੀਤ ਸਿੰਘ ਦੇ ਨਾਮ ਤੇ ਸੌਰੀ ਮਹਾਰਾਣਾ ਪ੍ਰਤਾਪ ਜੀ ਦੇ ਨਾਮ ਤੇ ਉਸ ਕਾਲਜ ਦਾ ਨਾਮ ਰੱਖਿਆ ਲੋਕਾਂ ਨੂੰ ਕਿਹਾ ਲੋਕਾਂ ਨੂੰ ਦਿੱਤਾ ਕਾਲਜ ਮੈਂ ਤਸੀਲ ਲੈ ਕੇ ਆਇਆ ਜਿਹੜੀ ਕਿ ਸ਼ਾਮਚਰਤੀ ਚ ਸਦੀਆਂ ਤੋਂ ਹੈ ਨਹੀਂ ਸੀ 180 ਟਿਊਬਨ ਲਵਾਇਆ ਮੈਂ 620 ਕਿਲੋਮੀਟਰ ਸੜਕ ਬਣਵਾਈਆ ਮੈਂ ਇਹ ਹਰਿਆਣਾ ਬੱਸ ਸਟੈਂਡ ਬਣਾਇਆ ਇੱਕ ਸਟੇਡੀਅਮ ਬਣਾਇਆ ਅਨੇਕਾਂ ਸਕੂਲਾਂ ਦੀਆਂ ਗਰੰਟੀਆਂ ਦਿੱਤੀਆਂ ਮੈਂ ਇਹਨੂੰ ਤਰੱਕੀ ਕਹਿੰਦੇ ਆ ਹੋਰ ਕੋਈ ਮੈਨੂੰ ਨਹੀਂ ਪਤਾ ਜੇ ਕੋਈ ਰਹਿ ਗਈ ਹੋਵੇ ਤੇ ਮੈਨੂੰ ਅਗਰ ਕੋਈ ਟਾਈਮ ਦਿੰਦੇ ਤਾਂ ਮੈਂ ਉਹ ਵੀ ਦੂਰ ਕਰਦਾ ਮੈਂ ਕਿਉਂਕਿ ਕੰਮ ਕਰਨਾ ਪਬਨਾ ਦੀ ਦਾ ਸ਼ੌਕ ਸੀ ਹੈ ਔਰ ਰਹੇਗਾ ਜਦੋਂ ਤੱਕ ਲੋਕ ਉਹਨੂੰ ਨੁਮਾਇੰਦਗੀ ਕਰਾਉਣਗੇ ਜਦੋਂ ਤੱਕ ਪਬਨਾ ਦੀ ਆਏਗਾ ਕੰਮਾਂ ਨੂੰ ਪੁੱਛ ਕੇ ਕਰਦਾ ਜਾਏਗਾ ਔਰ ਬਿਗਾਇਰ ਕਿਸੇ ਤੋਹੀ ਮੋਹੀ ਤੋਂ ਚਾਹੇ ਉਹ ਕਿਸੇ ਜਿਹਦਾ ਮਰਜ਼ੀ ਘਰ ਹੋਵੇ ਜਿਹਦਾ ਮਰਜ਼ੀ ਪਿੰਡ ਹੋਵੇ ਚਾਹੇ ਮੈਨੂੰ ਉਥੋਂ ਵੋਟ ਪਈ ਹੋਵੇ ਚਾਹੇ ਨਹੀਂ ਪਈ ਹੋਵੇ ਮਗਰ ਪਿੰਡਾਂ ਦਾ ਵਿਕਾਸ ਸ਼ਹਿਰ ਦਾ ਵਿਕਾਸ ਕਰਨਾ ਮੇਰੀ ਡਿਊਟੀ ਬਣਦੀ ਹੈ ਦੋ ਤਰ੍ਹਾਂ ਦੀਆਂ ਡਿਊਟੀਆਂ ਦੀਆਂ ਚਾਹੁੰਦਾ ਇੱਥੇ ਉਹ ਦੋ ਤਰ੍ਹਾਂ ਦੀਆਂ ਕਿਹੜੀਆਂ ਡਿਊਟੀਆਂ ਕਿਉਂਕਿ ਮੈਂ ਇਸ ਧਰਤੀ ਦਾ ਕਰਜ਼ਦਾਰ ਹਾਂ ਮੈਂ ਕਿਉਂਕਿ ਮੈਂ ਇੱਥੇ ਜਨਮਿਆ ਮੈਂ ਇਹ ਤੋਹੀ ਮੋਹੀ ਜ ਨਹੀਂ ਪਹਿਣਾ ਚਾਹੁੰਦਾ ਆਪਾਂ ਆਪਣੇ ਆਪ ਨੂੰ ਲਕੋਣ ਦੀ ਗੱਲ ਕਰੀਏ ਅੱਜ ਆਇਆ ਹੋ ਸਕਦਾ ਮੇਰੀ ਗੱਲ ਤੁਹਾਨੂੰ 1 ਮਿੰਟ ਮੇਰਾ ਸਾਰੇ ਸਾਥੀ ਸਾਥ ਦਿੰਦੇ ਹੋਣ ਮੈਂ ਇੱਕ ਇੱਕ ਵਿਅਕਤੀ ਦਾ ਹੋ ਕੇ ਨਹੀਂ ਰਹਿਣਾ ਚਾਹੁੰਦਾ ਮੈਂ ਤਾਂ ਸਾਰਿਆਂ ਦਾ ਹਾਂ ਜਿਹੜਾ ਵੀ ਵਿਅਕਤੀ ਆਵੇ ਪਵਨ ਆਦੀਆਂ ਨੇ ਦੀਵਾਰਾਂ ਤੇ ਲਿਖਾਇਆ ਆਦੀਆਂ ਲੋਕਾਂ ਦਾ ਲੋਕ ਆਦਿ ਇਹਦੇ ਉਹ ਗੱਲ ਸਿੱਧ ਹੋ ਰਹੀ ਆ ਸਾਹਿਬ ਜੀ ਸਾਹਿਬ ਪਾਂਛੇ ਕੰਮ ਕਿਰਾਇਆ ਹਾਂ। ਹੂੰ। ਇੱਕ ਜਨਤਾ। ਹਾਂਜੀ। ਜਨਤਾ ਨੇ ਹਾਰਾ ਹੀ ਹੁੰਦਾ ਸਾਨੂੰ। ਮੈਨੂੰ ਵੇਖੋ ਇੱਕ ਮਿੰਟ ਹਾਰ ਜਾਂ ਜਿੱਤ ਸਾਰੇ ਆਉਂਦੇ ਆ ਇਲੈਕਸ਼ਨ ਲੜਨ ਲਈ ਹਜ਼ਾਰੀ ਸਾਹਿਬ। ਜਿੰਨਾ ਇੱਕ ਨੇ ਹੁੰਦਾ ਮੈਂ ਉਸ ਵੋਟ ਨਾਲ ਨਹੀਂ ਹਰਿਆਵੇ ਮੇਰੀ ਜ਼ਮਾਨਤ ਜ਼ਬਤ ਹੋ ਗਈ ਹੋਵੇ। 40 ਹਜ਼ਾਰ ਬੰਦਾ ਉਸ ਦਿਨ ਵੀ ਮੇਰੇ ਨਾਲ ਸੀ ਅੱਜ ਵੀ ਮੇਰੇ ਨਾਲ ਮੇ ਵੀ ਹੋ ਸਕਦਾ ਆ ਔਰ ਵਧੇਗਾ ਬੰਦਾ ਮੇਰਾ। ਹਾਰਾਂ ਜਿੱਤਾਂ ਤਾਂ ਮੇਰੀ ਗੱਲ ਨੂੰ ਹਰਕਤੀ ਹੋ ਸਕਦੀ ਆ। ਜਿਹਦਾ ਮਤਲਬ ਇਹ ਨਹੀਂ ਆ ਵੀ ਮੈਂ ਹਾਰ ਗਿਆ ਤੇ ਮੈਂ ਆਪਣੇ ਆਪ ਨੂੰ ਕਮ ਮੈਂ ਡਿਮੋਰਲਾਈਜ਼ ਹੋਣ ਵਾਲਾ ਨਾਥਿੰਗ। ਮੈਂ ਡਿਮਾਰੋ ਲਾਈਨ ਨਹੀਂ ਹੁੰਦਾ ਕਦੇ ਵੀ